ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ, ਜਿੱਥੇ ਆਪ ਸੰਗਤਾਂ ਦੇ ਨਾਲ ਸਿੱਧ ਗੋਸ਼ਟ ਬਾਣੀ ਦੀ ਸਾਂਝ ਪਾਈ ਜਾਂਦੀ ਹੈ, ਉੱਥੇ ਗੁਰ ਇਤਿਹਾਸ ਔਰ ਗੁਰਬਾਣੀ ਦੇ ਕੁਝ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਂਦੇ ਨੇ। ਅੱਜ ਗੁਰਬਾਣੀ ਦੀ ਲਿਖਾਈ ਦੇ ਅੰਦਰ ਜਿਹੜਾ ਇੱਕ ਨਿਯਮ ਵਰਤਿਆ ਗਿਆ ਹੈ, ਉਸ ਨਿਯਮ ਦੀ ਸਾਂਝ ਆਪ ਸੰਗਤਾਂ ਦੇ ਨਾਲ ਪਾਈ ਜਾਣੀ ਹੈ। ਉਸ ਨਿਯਮ ਦੇ ਵਿੱਚ ਅਜਿਹਾ ਸ਼ਬਦ ਜੋ ਕਿਰਿਆ ਹੈ, ਪਹਿਲਾ ਪੁਰਖ ਔਰ ਬਹੁਵਚਨ ਦੇ ਰੂਪ ਦੇ ਵਿੱਚ ਹੈ, ਉਸ ਸ਼ਬਦ ਦੇ ਆਖਰੀ ਹਾਹੇ ਨੂੰ ਜਾਂ ਸਿਹਾਰੀ ਆਉਂਦੀ ਹੈ ਜਾਂ ਮੁਕਤਾ ਹੁੰਦਾ ਹੈ। ਦੋਨਾਂ ਰੂਪਾਂ ਦੇ ਵਿੱਚ ਪਾਠ ਇੱਕ ਹੀ ਹੁੰਦਾ ਹੈ। ਤੋ ਆਓ ਗੁਰਬਾਣੀ ਦੇ ਵਿੱਚੋਂ ਕੁਝ ਗੁਰਬਾਣੀ ਦੇ ਸ਼ਬਦਾਂ ਦੀ ਸਾਂਝ ਪਾਈਏ, ਜਿਹਦੇ ਵਿੱਚ ਇਹ ਸ਼ਬਦ ਜਿਹੜੇ ਹੈ ਆਉਂਦੇ ਨੇ ਤੇ ਇਹਨਾਂ ਨੂੰ ਅਸੀਂ ਸਮਝੀਏ। ਜਿਵੇਂ ਗੁਰਬਾਣੀ ਦੇ ਵਿੱਚ ਪਾਵਨ ਸ਼ਬਦ ਹੈ, ਹਮ ਭੂਲ ਵਿਗਾੜਹਿ ਦਿਨਸ ਰਾਤ ਹਰ ਲਾਜ ਰਖਾਏ। ਇੱਥੇ ਵਿਗਾੜਹਿ, ਵਾਵੇ ਸਿਹਾਰੀ, ਗੱਗੇ ਨੂੰ ਕੰਨਾ, ਰਾੜਾ ਤੇ ਹਾਹਾ ਸ਼ਬਦ ਹੈ। ਇਹ ਸ਼ਬਦ ਜੇ ਹਾਹੇ ਨੂੰ ਸਿਹਾਰੀ ਹੋਵੇ ਤਾਂ ਵੀ ਇਸੇ ਤਰ੍ਹਾਂ ਹੀ ਪੜ੍ਹਿਆ ਜਾਣਾ ਹੈ, ਜੇ ਸਿਹਾਰੀ ਨਾ ਹੋਵੇ ਤਾਂ ਵੀ ਇਸ ਦਾ ਪਾਠ ਜਿਹੜਾ ਹੈ ਉਹ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ। ਹਮ ਭੂਲ ਵਿਗਾੜਹਿ, ਹਮ ਵਿਗਾੜਦੇ ਹਾਂ, ਅਸੀਂ ਵਿਗਾੜਦੇ ਹਾਂ ਕਹਿ ਲਈਏ। ਹਮ ਦਾ ਅਰਥ ਬਹੁਵਚਨ ਰੂਪ ਦੇ ਵਿੱਚ ਵੀ ਵਰਤਿਆ ਜਾਂਦਾ ਹੈ ਔਰ ਇੱਕ ਵਚਨ ਰੂਪ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਜਿਤ ਤੂੰ ਲਾਵਹਿ ਤਿਤ ਹਮ ਲਾਗਹਿ, ਕਿਆ ਇਹ ਜੰਤ ਵਿਚਾਰੇ। ਲਾਵਹਿ, ਲੱਲੇ ਨੂੰ ਕੰਨਾ ਬਾਵਾ ਹਾਏ ਸਿਹਾਰੀ ਹੈ, ਪਾਠ ਹੋਵੇਗਾ। ਲੱਲੇ ਨੂੰ ਕੰਨਾ ਬਾਵਾ ਹਾਏ ਸਿਹਾਰੀ, ਉੱਤੇ ਬਿੰਦੀ ਲਾ ਕੇ ਅਸੀਂ ਲਾਵਹਿ ਕਰ ਸਕਦੇ ਹਾਂ। ਇਸੇ ਤਰੀਕੇ ਦੇ ਨਾਲ ਲਾਗਹਿ, ਲੱਲੇ ਨੂੰ ਕੰਨਾ ਗੱਗਾ ਹਾਹਾ ਪਾਠ ਹੈ, ਤੇ ਜੇ ਸਿਹਾਰੀ ਹੋਵੇ ਤਾਂ ਵੀ ਉਹ ਵੀ ਪਾਠ ਰਹੇਗਾ, ਜੇ ਸਿਹਾਰੀ ਨਾ ਹੋਵੇ ਤਾਂ ਵੀ ਪਾਠ ਉਸੇ ਤਰ੍ਹਾਂ ਹੀ ਹੋਵੇਗਾ। ਹਮ ਲਾਗਹਿ, ਹਮ ਲੱਗਦੇ ਹਾਂ। ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਹੋਰ ਸ਼ਬਦ ਵੀ ਹਨ, ਜਿਵੇਂ ਹਮ ਅਵਗਨ ਕਰਹਿ ਅਸੰਖ ਨੀਤ, ਤੁਮ ਨਿਰਗੁਣ ਦਾਤਾਰੇ। ਕੱਕਾ ਰਾਰਾ ਹਾਹਾ, ਕਰਹਿ, ਹਮ ਕਰਦੇ ਹਾਂ। ਤੋ ਇਸ ਤਰੀਕੇ ਦੇ ਨਾਲ ਸਤਿਗੁਰੂ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਇਹ ਜਿਹੜੇ ਪਾਵਨ ਸ਼ਬਦ ਵਰਤੇ ਨੇ, ਇੱਥੇ ਅਸੀਂ ਬਿਨਾਂ ਸਿਹਾਰੀ ਤੋਂ ਅੱਖਰ ਸ਼ਬਦ ਜਿਹੜੇ ਦੇਖੇ ਨੇ। ਤੋ ਆਓ ਹੁਣ ਸ਼ਬਦ ਦੇ ਵਿੱਚ ਆਖਰੀ ਅੱਖਰ ਨੂੰ ਸਿਹਾਰੀ ਲੱਗੀ ਹੈ, ਉਹ ਵੀ ਅਸੀਂ ਸਾਂਝੇ ਕਰ ਲੈਂਦੇ ਹਾਂ। ਜਿਵੇਂ ਗੁਰਬਾਣੀ ਦੇ ਵਿੱਚ ਪਾਵਨ ਬਚਨ ਹੈ, ਸ਼ਾਹ ਹਮਾਰਾ ਤੂੰ ਧਣੀ, ਜੈਸੀ ਤੂੰ ਰਾਸ ਦੇਹ, ਤੈਸੀ ਹਮ ਲੇਹ। ਹਮ ਲੇਹ, ਹਮ ਲੈਂਦੇ ਹਾਂ। ਲੱਲੇ ਨੂੰ ਲਾਵਾਂ, ਹਾਹੇ ਨੂੰ ਸਿਹਾਰੀ, ਲੇਹ, ਇੱਥੇ ਸਿਹਾਰੀ ਲੱਗੀ ਹੋਈ ਹੈ। ਪਾਠ ਲੱਲੇ ਨੂੰ ਲਾਮ ਹਾਹਾ ਹੋਵੇ ਤਾਂ ਵੀ ਇਸੇ ਤਰ੍ਹਾਂ ਹੀ ਹੋਵੇਗਾ। ਬਹੁਰ ਹਮ ਕਾਹੇ ਆਵਹਿੰਗੇ, ਆਵਹਿੰਗੇ, ਏੜੇ ਨੂੰ ਕੰਨਾ ਵਾਵਾ ਹਾਏ ਸਿਹਾਰੀ, ਆਵਹਿ ਨਾਲ ਗੇ ਸ਼ਬਦ ਵਰਤਿਆ ਹੋਇਆ। ਤੋ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਹੋਰ ਸ਼ਬਦ ਵੀ ਵਰਤੇ ਹਨ, ਜਿਵੇਂ ਹਰ ਹਮ ਗਾਵਹਿ, ਹਰ ਹਮ ਬੋਲਹਿ, ਔਰ ਦੁਤੀਆ ਪ੍ਰੀਤ ਹਮ ਤਿਆਗੀ। ਹਰ ਹਮ ਗਾਵਹਿ, ਗੱਗੇ ਨੂੰ ਕੰਨਾ ਵਾਵਾ ਹਾਹੇ ਸਿਹਾਰੀ, ਗਾਵਹਿ। ਇਸੇ ਤਰੀਕੇ ਦੇ ਨਾਲ ਹਰ ਹਮ ਬੋਲਹਿ, ਬੱਬੇ ਨੂੰ ਹੋੜਾ ਲੱਲਾ ਹਾਹੇ ਸਿਹਾਰੀ, ਬੋਲਹਿ। ਸੋ ਜੇ ਸਿਹਾਰੀ ਨਾ ਹੋਵੇ ਬੋਲਹਿ ਤੇ ਗਾਵਹਿ ਹਾਹੇ ਨੂੰ ਸਿਹਾਰੀ ਨਾ ਹੋਵੇ ਤਾਂ ਵੀ ਪਾਠ ਇਸੇ ਤਰ੍ਹਾਂ ਹੀ ਹੋਵੇਗਾ ਕਿ ਅਸੀਂ ਹਰ ਗਾਉਂਦੇ, ਹਮ ਹਰ ਗਾਉਂਦੇ ਹਾਂ, ਹਮ ਹਰ ਬੋਲਦੇ ਹਾਂ। ਗੁਰਬਾਣੀ ਦੇ ਵਿੱਚ ਇੱਕ ਪਾਵਨ ਬਚਨ ਹੋਰ ਵੀ ਹੈ, ਹਮ ਬਾਰਿਕ ਮੁਗਧ ਇਆਨ ਪਿਤਾ ਸਮਝਾਵਹਿੰਗੇ। ਹੁਣ ਸਮਝਾਵਹਿ ਸ਼ਬਦ ਤਾਂ ਹਾਏ ਸਿਹਾਰੀ ਨਾਲ ਹੈ, ਸੱਸਾ ਮੰਮਾ ਝੱਜੇ ਨੂੰ ਕੰਨਾ ਵਾਵਾ ਹਾਏ ਸਿਹਾਰੀ ਤੇ ਨਾਲ ਗੱਗੇ ਲਾਮ, ਸਮਝਾਵਹਿੰਗੇ, ਤੋਂ ਪਾਠ ਸਮਝਾਵਹਿੰਗੇ। ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਸਤਿਗੁਰੂ ਨੇ ਹੋਰ ਵੀ ਬਹੁਤ ਸ਼ਬਦ ਵਰਤੇ ਨੇ, ਜਿੱਥੇ ਸਾਨੂੰ ਇਹ ਪਤਾ ਲੱਗਦਾ ਹੈ ਜੇ ਆਖਰੀ ਜਿਹੜਾ ਸ਼ਬਦ ਉਹਦੇ ਅੱਖਰ ਨੂੰ ਹਾਹਾ ਹੋਵੇ ਔਰ ਸਿਹਾਰੀ ਹੋਵੇ ਜਾਂ ਨਾ ਹੋਵੇ, ਦੋਨਾਂ ਹੀ ਰੂਪਾਂ ਦੇ ਵਿੱਚ ਪਾਠ ਇੱਕ ਹੀ ਹੋਵੇਗਾ।
ਜਿਵੇਂ ਹਮ ਖੇਲਹਿ ਸਭ ਲਾਡ ਲਡਾਵਹਿ, ਇੱਥੇ ਸਿਹਾਰੀਆਂ ਨਹੀਂ ਵਰਤੀਆਂ ਹੋਈਆਂ। ਖੇਲਹਿ ਖੱਖੇ ਲਾਮ ਲਾਲਾ ਹਾਹਾ, ਤੇ ਇਹੀ ਸ਼ਬਦ ਗੁਰਬਾਣੀ ਵਿੱਚ ਖੱਖੇ ਲਾਮ ਲੱਲਾ ਹਾਹੇ ਸਿਹਾਰੀ ਵੀ ਆਉਂਦਾ ਹੈ। ਪਾਠ ਦੋਨਾਂ ਦਾ ਇੱਕ ਹੀ ਹੋਵੇਗਾ, ਅਰਥ ਵੀ ਇੱਕ ਹੀ ਹੋਵੇਗਾ। ਹਮ ਖੇਲਹਿ ਸਭ ਲਾਡ ਲਡਾਵਹਿ, ਲੱਲਾ ਡੱਡੇ ਕੰਨਾ ਬਾਬਾ ਹਾਹਾ, ਜੇ ਹਾਹੇ ਨੂੰ ਸਿਹਾਰੀ ਹੋਵੇ ਤਾਂ ਵੀ ਲਡਾਵਹਿ ਹੀ ਪਾਠ ਹੋਵੇਗਾ। ਤੁਮ ਸਦਗੁਣੀ ਗਹੀਰਾ, ਤੂੰ ਗੁਣਾਂ ਦਾ ਖਜ਼ਾਨਾ ਹੈ। ਪਰਮਾਤਮਾ ਪ੍ਰਥਾ ਸ਼ਬਦ ਹੈ ਵੀ ਅਸੀਂ ਪਰਮਾਤਮਾ ਪਰਮੇਸ਼ਰ ਦੇ ਨਾਲ ਖੇਲਦੇ ਭਾਵ ਨਾਮ ਜਪਦੇ, ਉਹਨੂੰ ਚੇਤੇ ਕਰਦੇ ਤੇ ਫਿਰ ਆਪਣੇ ਮਾਲਕ ਨਾਲ ਹੀ ਲਾਡ ਕਰਦੇ, ਪਿਆਰ ਕਰਦੇ, ਕਿਉਂਕਿ ਤੂੰ ਗੁਣਾਂ ਦਾ ਖਜ਼ਾਨਾ ਹੈ। ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਜਦੋਂ ਵੀ ਕਿਤੇ ਅਜਿਹਾ ਸ਼ਬਦ ਹੋਵੇ ਜਿਹੜਾ ਕਿਰਿਆ ਹੋਵੇ, ਜਿਵੇਂ ਇੱਥੇ ਅਸੀਂ ਜਿੰਨੇ ਵੀ ਸ਼ਬਦ ਪੜ੍ਹੇ ਨਾ, ਵਿਗਾੜ ਹੈ ਵਿਗਾੜਨਾ ਕਿਰਿਆ ਹੈ, ਲਾਗੈ ਹੈ ਲੱਗਣਾ ਕਿਰਿਆ ਹੈ, ਖੇਲੇ ਹੈ ਖੇਲਣਾ ਕਿਰਿਆ ਹੈ, ਲੇਹ ਲੈਂਦੇ ਲੈਣਾ ਇਹ ਵੀ ਕਿਰਿਆ ਹੈ, ਆਵਹਿੰਗੇ ਇਹ ਵੀ ਕਿਰਿਆ ਹੈ, ਗਾਵਹਿ ਇਹ ਵੀ ਕਿਰਿਆ ਹੈ, ਸਮਝਾਵੇਂਗੇ ਇਹ ਵੀ ਕਿਰਿਆ ਹੈ। ਤੋ ਕਿਸੇ ਵੀ ਕਿਰਿਆ, ਜਿਹੜਾ ਸ਼ਬਦ ਕਿਰਿਆ ਹੋਵੇ, ਕੋਈ ਵੀ ਸ਼ਬਦ, ਤੇ ਉਹਦਾ ਪਹਿਲਾ ਪੁਰਖ ਬਹੁਵਚਨ ਹੋਵੇ, ਪਹਿਲਾ ਪੁਰਖ ਹੋਵੇ, ਜਿਹਦੇ ਹਮ ਮੈਂ ਅਸੀਂ ਪਹਿਲਾ ਹੈ ਨਾ, ਪਹਿਲਾ ਪੁਰਖ ਹੋਵੇ, ਕਿਰਿਆ ਰੂਪ ਵਿੱਚ ਹੋਵੇ ਔਰ ਬਹੁਵਚਨ ਹੋਵੇ, ਤਾਂ ਆਖਰੀ ਜਿਹੜਾ ਹਾਹਾ ਵਰਤਿਆ ਜਾਂਦਾ ਉਸ ਨੂੰ ਸਿਹਾਰੀ ਹੋਵੇਗੀ ਜਾਂ ਨਾ ਹੋਵੇਗੀ, ਦੋਨਾਂ ਹੀ ਰੂਪਾਂ ਦੇ ਵਿੱਚ ਪਾਠ ਇੱਕ ਹੀ ਹੋਵੇਗਾ। ਇਸ ਤਰ੍ਹਾਂ ਇਹ ਗੁਰਬਾਣੀ ਦੇ ਵਿੱਚ ਨਿਯਮ ਸਤਿਗੁਰ ਨੇ ਵਰਤਿਆ ਹੈ। ਆਸ ਕਰਦਾ ਕਿ ਆਪ ਜੀ ਜ਼ਰੂਰ ਇਸ ਤੋਂ ਲਾਹਾ ਲਵੋਗੇ। ਔਰ ਆਓ ਗੁਰਬਾਣੀ ਵੀਚਾਰੀਏ YouTube ਦੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਸ਼ੇਅਰ ਵੀ ਜ਼ਰੂਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।